Ready start. ਮਹਿਲਾ ਇੱਕ ਦਿਨਾ ਅੰਤਰਰਾਸ਼ਟਰੀ ਵਿਸ਼ਵ ਕੱਪ ਵਿੱਚ ਜਿੱਤ ਦਰਜ ਕਰਨ ਪਿੱਛੋਂ ਭਾਰਤੀ ਟੀਮ ਦਾ ਧਿਆਨ ਹੁਣ ਕ੍ਰਿਕਟ ਦੇ ਸਭ ਤੋਂ ਛੋਟੇ ਸਰੂਪ ਟੀ ਟਵੰਟੀ ਵੱਲ ਹੈ, ਜਿਸ ਦਾ ਅਗਲਾ ਵਿਸ਼ਵ ਕੱਪ ਇੰਗਲੈਂਡ ਵਿੱਚ ਬਾਰਾਂ ਜੂਨ ਤੋਂ ਪੰਜ ਜੁਲਾਈ ਵੀਹ ਸੌ ਛੱਬੀ ਤੱਕ ਖੇਡਿਆ ਜਾਵੇਗਾ। ਡੰਡੀ। ਇਸ ਵਿੱਚ ਸਫਲਤਾ ਪ੍ਰਾਪਤ ਕਰਨ ਲਈ ਭਾਰਤੀ ਖਿਡਾਰੀਆਂ ਨੇ ਹੁਣੇ ਤੋਂ ਤਿਆਰੀ ਸ਼ੁਰੂ ਕਰ ਦਿੱਤੀ ਹੈ ਅਤੇ ਸ੍ਰੀਲੰਕਾ ਖਿਲਾਫ ਲੜੀ ਪੰਜ ਜ਼ੀਰੋ ਨਾਲ ਜਿੱਤਣ ਪਿੱਛੋਂ ਉਹ ਤਿੰਨ ਮੈਚਾਂ ਦੀ ਲੜੀ ਆਪਣੇ ਸਭ ਤੋਂ ਵੱਡੇ ਮੁਕਾਬਲੇਬਾਜ਼ ਟੀਮਾਂ ਆਸਟ੍ਰੇਲੀਆ ਫਰਵਰੀ ਵੀਹ ਸੌ ਛੱਬੀ ਅਤੇ ਟੀ ਟਵੰਟੀ ਵਿਸ਼ਵ ਚੈਂਪੀਅਨ ਨਿਊਜ਼ੀਲੈਂਡ ਮਈ ਜੂਨ ਵੀਹ ਸੌ ਛੱਬੀ ਖਿਲਾਫ ਖੇਡਣਗੀਆਂ। ਡੰਡੀ। ਯੂ ਏ ਈ ਵਿੱਚ ਖੇਡੇ ਗਏ ਪਿਛਲੇ ਟੀ ਟਵੰਟੀ ਵਿਸ਼ਵ ਕੱਪ ਵਿੱਚ ਭਾਰਤੀ ਮਹਿਲਾ ਟੀਮ ਦਾ ਨਿਰਾਸ਼ਾਜਨਕ ਪ੍ਰਦਰਸ਼ਨ ਰਿਹਾ ਸੀ ਤੇ ਉਹ ਗਰੁੱਪ ਸਟੇਜ 'ਤੇ ਹੀ ਮੁਕਾਬਲੇ ਤੋਂ ਬਾਹਰ ਹੋ ਗਈ ਸੀ। ਡੰਡੀ। ਪਰ ਇਸ ਤੋਂ ਬਾਅਦ ਭਾਰਤੀ ਟੀਮ ਨੇ ਇਸ ਸਰੂਪ ਦੀਆਂ ਦੋ ਲੜੀਆਂ ਵਿੱਚ ਸ਼ਾਨਦਾਰ ਜਿੱਤ ਹਾਸਲ ਕੀਤੀ। ਡੰਡੀ। ਪਹਿਲਾਂ ਆਪਣੇ ਘਰੇਲੂ ਮੈਦਾਨਾਂ 'ਤੇ ਵੈਸਟ ਇੰਡੀਜ਼ ਨੂੰ ਦੋ ਇੱਕ ਨਾਲ ਮਾਤ ਦਿੱਤੀ ਅਤੇ ਫਿਰ ਪਹਿਲੀ ਵਾਰ ਇੰਗਲੈਂਡ ਨੂੰ ਉਸੇ ਦੀ ਧਰਤੀ 'ਤੇ ਤਿੰਨ ਦੋ ਨਾਲ ਹਰਾਇਆ। ਡੰਡੀ। ਇਹਨਾਂ ਸਫਲਤਾਵਾਂ ਤੇ ਇੱਕ ਦਿਨਾ ਵਿਸ਼ਵ ਕੱਪ ਜਿੱਤਣ ਤੋਂ ਬਾਅਦ ਹਰਮਨਪ੍ਰੀਤ ਕੌਰ ਦੀ ਕਪਤਾਨੀ ਵਾਲੀ ਟੀਮ ਦੇ ਹੌਸਲੇ ਬੁਲੰਦ ਦਿਖਾਈ ਦੇ ਰਹੇ ਹਨ। ਡੰਡੀ। ਇਸ ਲਈ ਇਹ ਪੂਰੀ ਉਮੀਦ ਪ੍ਰਗਟਾਈ ਜਾ ਰਹੀ ਹੈ ਕਿ ਭਾਰਤੀ ਖਿਡਾਰਨਾਂ ਪਹਿਲੀ ਵਾਰ ਟੀ ਟਵੰਟੀ ਵਿਸ਼ਵ ਕੱਪ ਨੂੰ ਇੰਗਲੈਂਡ ਤੋਂ ਆਪਣੇ ਘਰ ਲੈ ਕੇ ਆਉਣਗੀਆਂ। ਡੰਡੀ। ਅਜਿਹੀ ਉਮੀਦ ਭਾਰਤੀ ਪੁਰਸ਼ ਟੀਮ ਤੋਂ ਵੀ ਕੀਤੀ ਜਾ ਰਹੀ ਹੈ। ਡੰਡੀ। ਹਾਲਾਂਕਿ ਦੱਖਣੀ ਅਫਰੀਕਾ ਖਿਲਾਫ ਸਪਿਨ ਪਿੱਚਾਂ 'ਤੇ ਟੈਸਟ ਵਿੱਚ ਭਾਰਤ ਦਾ ਪ੍ਰਦਰਸ਼ਨ ਬੇਹੱਦ ਨਿਰਾਸ਼ਾਜਨਕ ਰਿਹਾ ਹੈ, ਪਰ ਵਾਈਟ ਬਾਲ ਕ੍ਰਿਕਟ ਵਿੱਚ ਖਾਸ ਕਰਕੇ ਟੀ ਟਵੰਟੀ ਸਰੂਪ ਵਿੱਚ ਭਾਰਤੀ ਖਿਡਾਰੀ ਲਗਾਤਾਰ ਸ਼ਾਨਦਾਰ ਪ੍ਰਦਰਸ਼ਨ ਕਰ ਰਹੇ ਹਨ ਅਤੇ ਆਪਣੀ ਧੜੱਲੇਦਾਰ ਖੇਡ ਨਾਲ ਉਮੀਦ ਜਗਾਈ ਹੋਈ ਹੈ ਕਿ ਟੀ ਟਵੰਟੀ ਦਾ ਵਿਸ਼ਵ ਖਿਤਾਬ ਜੋ ਉਹਨਾਂ ਨੇ ਵੀਹ ਸੌ ਚੌਵੀ ਵਿੱਚ ਰੋਹਿਤ ਸ਼ਰਮਾ ਦੀ ਕਪਤਾਨੀ ਵਿੱਚ ਜਿੱਤਿਆ ਸੀ, ਉਸ ਨੂੰ ਵੀਹ ਸੌ ਛੱਬੀ ਵਿੱਚ ਸੂਰਿਆ ਕੁਮਾਰ ਯਾਦਵ ਦੀ ਕਪਤਾਨੀ ਵਿੱਚ ਵੀ ਬਰਕਰਾਰ ਰੱਖਣਗੇ। ਡੰਡੀ। ਪੁਰਸ਼ਾਂ ਦਾ ਦਸਵਾਂ ਆਈ ਸੀ ਸੀ ਟੀ ਟਵੰਟੀ ਵਿਸ਼ਵ ਕੱਪ ਸੱਤ ਫਰਵਰੀ ਤੋਂ ਅੱਠ ਮਾਰਚ ਵੀਹ ਸੌ ਛੱਬੀ ਤੱਕ ਖੇਡਿਆ ਜਾਵੇਗਾ, ਜਿਸ ਦੀ ਮੇਜ਼ਬਾਨੀ ਸਾਂਝੇ ਤੌਰ 'ਤੇ ਭਾਰਤ ਤੇ ਸ੍ਰੀਲੰਕਾ ਕਰਨਗੇ। ਡੰਡੀ। ਇਸ ਵਾਰ ਦੇ ਵਿਸ਼ਵ ਕੱਪ ਵਿੱਚ ਟੀ ਟਵੰਟੀ ਵੀਹ ਟੀਮਾਂ ਹਿੱਸਾ ਲੈਣਗੀਆਂ ਅਤੇ ਉਹ ਕੁੱਲ ਪਚਵੰਜਾ ਮੈਚ ਖੇਡਣਗੇ। ਡੰਡੀ। ਭਾਰਤ ਦੋ ਵਾਰ ਇਸ ਖਿਤਾਬ 'ਤੇ ਆਪਣਾ ਕਬਜ਼ਾ ਕਰ ਚੁੱਕਾ ਹੈ, ਸਾਲ ਵੀਹ ਸੌ ਸੱਤ ਅਤੇ ਵੀਹ ਸੌ ਚੌਵੀ ਵਿੱਚ। ਡੰਡੀ। ਇਸ ਤਰ੍ਹਾਂ ਕੁੱਲ ਮਿਲਾ ਕੇ ਕਿਹਾ ਜਾ ਸਕਦਾ ਹੈ ਕਿ ਭਾਰਤੀ ਪੁਰਸ਼ ਤੇ ਮਹਿਲਾ ਕ੍ਰਿਕਟ ਟੀਮਾਂ ਉਕਤ ਵਿਸ਼ਵ ਕੱਪ ਜਿੱਤਣ ਦਾ ਦਮ ਰੱਖਦੀਆਂ ਹਨ ਅਤੇ ਕਰੋੜਾਂ ਭਾਰਤੀਆਂ ਨੂੰ ਵੀ ਇਹੀ ਉਮੀਦ ਹੈ ਕਿ ਭਾਰਤ ਦੀਆਂ ਦੋਵੇਂ ਟੀਮਾਂ ਆਪਣਾ ਸ਼ਾਨਦਾਰ ਪ੍ਰਦਰਸ਼ਨ ਕਰਦੀਆਂ ਹੋਈਆਂ ਦੋਵੇਂ ਵਿਸ਼ਵ ਖਿਤਾਬ ਦੇਸ਼ ਦੀ ਝੋਲੀ ਪਾਉਣਗੀਆਂ। ਡੰਡੀ।